ਨਗਰ ਨਿਗਮ ਮੁਹਾਲੀ ਅਤੇ ਗਮਾਡਾ ਵੱਲੋਂ ਮੁਹਾਲੀ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੰਦੇ ਹੋਏ ਚਲਾਈ ਗਈ ਐਨਕਰੋਚਮੈਂਟ ਡਰਾਈਵ ਦੌਰਾਨ ਮੁਹਾਲੀ ਦੇ ਫੇਸ 11 ਦੇ ਸ਼ੋਰੂਮ ਮਾਲਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਮੁਹਿੰਮ ਚਲਾਈ ਗਈ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਨਜਾਇਜ਼ ਕਬਜ਼ਿਆਂ ਸੰਬੰਧੀ ਕੰਟੈਂਪਟ ਇੱਕ ਚੱਲ ਰਹੀ ਆ ਉਸ ਕੰਟੈਂਪਟ ਦੇ ਪਿਛਲੇ ਕਾਫੀ ਦਿਨਾਂ ਤੋਂ ਨਗਰ ਨਿਗਮ ਗਮਾੜਾ ਤੇ ਵੱਖ-ਵੱਖ ਡਿਪਾਰਟਮੈਂਟਾਂ ਦੀ ਸਾਂਝੀ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਨਜਾਇਜ਼ ਕਬਜ਼ੇ ਜਿਹੜੇ ਟੈਂਪਰੇਰੀ ਔਰ ਪਰਮਾਨੈਂਟ ਉਹਨਾਂ ਨੂੰ ਉਠਾਉਣ ਵਾਸਤੇ ਉਸੇ ਲੜੀ ਤਹਿਤ ਅੱਜ 11 ਫੇਸ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਸਵੇਰ ਦੀ ਸ਼ੋਰੂਮਾਂ ਦੇ ਪਿੱਛੇ ਜਿੰਨੇ ਨਜਾਇਜ਼ ਬਣੇ ਹੋਈਆਂ ਸੀ ਸਟਰਕਚਰ ਸਾਰੀਆਂ ਤੋੜ ਦਿੱਤੀਆਂ ਗਈਆਂ ਇਸੇ ਤਰ੍ਹਾਂ ਟੈਂਪਰੇਰੀ ਅਕਰੋਚਮੈਂਟਸ ਜਿਹੜੀਆਂ ਫੁੱਟਪਾਥ ਤੇ ਆ ਉਨਾ ਨਵੀਂ ਰਮੂਵ ਕੀਤਾ ਜਾ ਰਿਹਾ ਉਹਨਾਂ ਹੁਕਮਾਂ ਤਹਿਤ ਹਾਈ ਕੋਰਟ ਦੇ ਕਿ ਕੁਝ ਲੋਕ ਇਦਾਂ ਦੇ ਬਿਨੈ ਜਿਹੜੇ ਕਹਿੰਦੇ ਸਾਡੇ ਕੋਲ ਸਟੇ ਹੈ ਤੇ ਕੋਈ ਇਹ ਆਪਾਂ ਨੂੰ ਪਤਾ ਆ ਵੀ ਆਪਾਂ ਕੰਟੈਂਪਟ ਤੇ ਕਾਰਵਾਈ ਕਰ ਰਹੇ ਹਾਂ ਤੇ ਕੰਟੈਂਪਟ ਦੇ ਮੈਨ ਹੀ ਸਮਝਦਾ ਵੀ ਕੋਈ ਸਟੇ ਲਾਗੂ ਹੁੰਦਾ ਜਦੋਂ ਕੰਟੈਂਪਟ ਲੱਗ ਜਾਂਦੀ ਹੈ ਹੁਣ ਮਾਨਜੋ ਹਾਈ ਕੋਰਟ ਵੀ ਹੀ ਕੰਟੈਂਪਟ ਆ ਔਰ ਉਹਦੇ ਤਹਿਤ ਹੀ ਸਾਰੇ ਡਿਪਾਰਟਮੈਂਟ ਕੰਮ ਕਰ ਰਹੇ ਤੇ ਇਸ ਤੋਂ ਇਲਾਵਾ ਹੁਣ ਪੂਰੀ ਮਹਾਲੀ ਚੱਲੇਗਾ ਨਾ ਇਹ ਪੂਰੀ ਮਹਾਲੀ ਚੱਲੇਗਾ ਪਿਛਲੇ ਮੇਰੇ ਕੱਲ 10 ਦਿਨ ਤੋਂ ਹੀ ਕਾਰਵਾਈ ਚੱਲ ਰਹੀ ਹੈ 4 ਫੇਸ 5 ਫੇਸ ਅੱਜ 11 ਫੀਟ ਤੋਂ ਸ਼ੁਰੂ ਹੋ ਰਹੀ ਹੈ ਨਹੀਂ ਹੁਣ ਮਤਲਬ ਜਿੱਦਾਂ ਸ਼ੋਰੂਮਾਂ ਦੇ ਪਿੱਛੇ ਤੋਂ ਸ਼ੁਰੂ ਹੋ ਗਈ ਕਾਰਗਰ ਹਾਂਜੀ ਤਕਰੀਬਨ ਦੇਖੋ ਤੁਸੀਂ ਜਾ ਕੇ ਸਾਰੀ ਡੈਮੋਲੇਸ਼ਨ ਹੋ ਚੁੱਕੀ ਆ ਜਿੰਨੀ ਟੈਂਪਰੇਰੀ ਸਟਰਕਚਰ ਸੀ ਸਾਰੀ ਤੋੜ ਦਿੱਤੀ ਗਈ ਹੈ ਕੁਝ ਲੋਕਾਂ ਨੇ ਆਪਣੇ ਜਨਰੇਟਰਸ ਵਗੈਰਾ ਵੀ ਰੱਖੇ ਹੋਏ ਨੇ ਕੁਝ ਟੈਂਕੀਆਂ ਬਣਾਈਆਂ ਹੋਈਆਂ ਨੇ ਉਹਨਾਂ ਦਾ ਵੀ ਕੋਈ ਕਾਰਵਾਈ ਬਿਲਕੁਲ ਸਰ ਉਸੇ ਤਰ੍ਹਾਂ ਜਿੱਦਾਂ ਇੱਥੇ ਹੋ ਰਹੀ ਆ ਜਿੱਥੇ ਵੀ ਜਨਰੇਟਰ ਪਿੱਛੇ ਰੱਖੇ ਹੋਏ ਨੇ ਟੈਂਪਰੇਰੀ ਸਟਰਕਚਰ ਬਣਾ ਕੇ ਜਾਂ ਕਿਸੇ ਨੇ ਕੋਈ ਪਾਣੀ ਦੇ ਡੰਪ ਬਣਾਏ ਆ ਉਹ ਵੀ ਕਾਰਵਾਈਆਂ ਸਾਰੀਆਂ ਕੀਤੀ ਗਈ ਹੈ ਇਸ ਨੂੰ ਕਿਹਾ ਹੁੰਦਾ ਹਾਂ ਕਿ ਇੱਥੇ ਕੋਈ ਪਹਿਲਾਂ ਇਹਨਾਂ ਨੂੰ ਪਤਾਬ ਨਹੀਂ ਦਿੱਤੀ ਆ ਕਿ ਤੁਸੀਂ ਚੱਕ ਲੋ ਯਾਰ ਸਾਰਿਆਂ ਨੂੰ ਕਿਹਾ ਅਸੀਂ ਵੀ ਤੁਸੀਂ ਮੰਨ ਜਾਓ ਹਾਈ ਕੋਰਟ ਦੀ ਕੰਟੈਂਪਟ ਆ ਤੁਸੀਂ ਆਪਣੇ ਆਪ ਚੱਕ ਲੋ ਪਰ ਕਈ ਵੈਂਡਰਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਫਿਰ ਉੱਥੇ ਨਗਰ ਨਿਗਮ ਦੀ ਟੀਮ ਵੱਲੋਂ ਜਿਹੜਾ ਉਹ ਉੱਥੇ ਕਾਪਰੈਂਸ਼ਨ ਹੀ ਪਲਾਨ ਹੈ